ਸਰ, ਇਸ ਤਰ੍ਹਾਂ ਹੈ ਵੀ ਮੇਰੇ ਬ੍ਰਦਰ ਉਧਰ ਕੋਠੀ ਪਾ ਰਿਹਾ ਨਵੀਂ ਤੇ ਮੈਂ ਉਧਰ ਗਿਆ ਸੀਗਾ। ਉਹਨਾਂ ਨਾਲ ਕਦੇ ਥੋੜਾ ਮਾੜਾ ਮੋਟਾ ਬੋਲ ਚਾਲ ਹੋ ਗਈ ਕਿਸੇ ਨਾਲ।
ਕਿਹੜੇ ਇਲਾਕੇ 'ਚ?
ਅ, ਗਣੇਸ਼ ਕਲੋਨੀ ਵਿੱਚ।
ਜੀ।
ਤੇ ਮੈਂ ਤਾਂ ਜੀ ਗੱਲ ਹੀ ਕਰਨ ਗਿਆ ਵਾਂ ਤੇ ਉਹਨਾਂ ਨਾਲ ਗੱਲ ਕਰਦੇ ਪਏ ਸੀ, ਪਿੱਛੋਂ ਕਿਸੇ ਨੇ ਇੱਕਦਮ ਹਮਲਾ ਕਰ ਦਿੱਤਾ ਤੇ ਇੱਕ ਪ੍ਰਿੰਸ ਹੈਗਾ ਜੀ, ਅ, ਜਿਹੜਾ ਖੇਤਰਪਾਲ ਅ, ਮੰਦਰ ਦਾ ਪ੍ਰਧਾਨ ਹੈ, ਉਹਨਾਂ ਨੇ ਪਿੱਛੋਂ ਮੇਰੇ ਗੋਲੀ ਮਾਰੀ। ਜਦੋਂ ਮੈਂ ਮੁੜ ਕੇ ਵੇਖਿਆ ਤਾਂ ਉਹਨਾਂ ਦੇ ਹੱਥ ਪਿਸਟਲ ਤੇ ਉਹਨਾਂ ਨੇ ਗੋਲੀ ਮੇਰੇ ਤੇ ਚਲਾ ਦਿੱਤੀ ਜੀ। ਤੇ ਫਿਰ ਕਾਰਨ ਅਸੀਂ ਤਾਂ ਗੱਲ ਹੀ ਕਰਨ ਗਏ ਸੀ ਵੀ ਤੁਸੀਂ ਕਿਉਂ ਲੜਦੇ ਝਗੜਦੇ ਜੇ।
ਕਾਰਨ ਕੀ?
ਵੱਡੇ ਭਰਾ ਨੇ ਇਹੀ ਕਿਹਾ ਵੀ ਤੁਹਾਡੇ ਤੁਸੀਂ ਕੁੱਤਾ ਰੱਖਿਆ, ਮਾੜਾ ਜਿਹਾ ਇਹਨੂੰ ਧਿਆਨ ਨਾਲ ਰੱਖ ਲਓ, ਮਤਲਬ ਇਹ ਨਾ ਚੱਕ ਨਾ ਵੱਢਦੇ ਬੱਚੇ ਕਿਸੇ ਦੇ।
ਹਾਂ।
ਤੇ ਉਹ ਕਹਿੰਦੇ ਕੋਈ ਨਹੀਂ, ਜਦੋਂ ਚੱਕ ਵੱਢ ਲਏ ਉਦੋਂ ਦੇਖ ਲਾਂਗੇ।
ਤੇ
ਵੱਡੇ ਭਰਾ ਦਾ ਨਾਮ ਮੇਰੇ ਭਾਰਤ ਪ੍ਰਤਾਪ ਹੈ ਜੀ।
ਫਿਰ ਤੁਹਾਡੇ ਲੱਗੀ ਕਿਤੇ?
ਹਾਂਜੀ, ਮੇਰੇ ਬਾਜੂ ਤੇ ਲੱਗੀ, ਇੱਕ ਪਾਸੋਂ ਵੱਜ ਕੇ ਦੂਸਰੇ ਪਾਸੇ ਨਿਕਲ ਗਈ ਹੈ ਜੀ।
ਕਿੰਨੇ ਲੋਕ ਸੀਗੇ?
ਸਰ, ਉਹ ਮੈਂ ਤਾਂ ਇੱਕ ਉਹਨੂੰ ਦੇਖਿਆ ਜੀ, ਨਾਲ ਉਹਦੇ ਦੋ ਮੁੰਡੇ ਹੋਰ ਸੀਗੇ ਜੀ, ਉਹਨਾਂ ਦਾ ਨਾਮ ਨਹੀਂ ਪਤਾ ਜੀ।
ਕਿ ਇਹ ਸਾਰਾ ਬਵਾਲ ਹੋਇਆ ਹੈ।
ਮਾਮਲਾ ਇਸ ਤਰ੍ਹਾਂ ਸੀ ਕਿ ਮੇਰੀ ਮਿਸਿਸ ਨਾ ਅ, ਸਕੂਲੋਂ ਜਲਦੀ ਆ ਗਈ ਸੀ ਅੱਜ ਤੇ ਉਹ ਅ, ਘਰੇ ਨਹੀਂ ਗਏ ਕਿਉਂਕਿ ਘਰੇ ਲੋਕ ਲੱਗਾ ਹੋਇਆ ਸੀ ਤੇ ਉਹ ਗਏ ਚਲੇ। ਸਾਡੀ ਕੋਠੀ ਬੰਦੀ ਵੀ ਉਹਨਾਂ ਦੇ ਕੋਠੀ ਦੇ ਬਿਲਕੁਲ ਸਾਹਮਣੇ, ਉੱਥੇ ਬੈਠੀ ਸੀ। ਇਹਨਾਂ ਦਾ ਨਾ ਕੁੱਤਾ ਖ- ਖੁੱਲ੍ਹਾ ਆਇਆ ਸੀ, ਜਰਮਨ ਸ਼ੈਫਰਡ ਇਹਨਾਂ ਕੋਲ, ਉਹ ਕੁ- ਕੁੱਤਾ ਖੁੱਲ੍ਹਾ ਸੀ।
ਕਿਹਨਾਂ ਦਾ?
ਇਹ ਜਿਨ੍ਹਾਂ ਨੇ ਆ ਗੋਲੀ ਮਾਰੀ ਹੈ ਜੀ।
ਅੱਛਾ ਜੀ।
ਅ- ਅ- ਮੈਂ ਨਾ ਉੱਥੋਂ ਵੀ ਸਕੂਲੋਂ ਮੈਂ ਫੋਨ ਕੀਤਾ, ਮੈਂ ਚਾਹੇ ਤੀਹ ਪੈਂਤੀ ਕਿਲੋਮੀਟਰ ਦੂਰ ਤੇ ਸੀ। ਮੈਂ ਸਕੂਲੋਂ ਫੋਨ ਕੀਤਾ ਉਹ ਚੌਂਕੀਦਾਰ ਨੂੰ ਵੀ ਉਹ ਮੈਂ- ਮੇਰੀ ਮਿਸਿਸ ਉੱਥੇ ਨੇ, ਉਹਦੇ ਕੁੱਤਾ ਖੁੱਲ੍ਹਾ ਫਿਰਦਾ, ਵੀ ਉਹਨਾਂ ਨੂੰ ਨਾ ਤੁਸੀਂ ਘਰੇ ਛੱਡ ਆਓ। ਉਹ ਚੌਂਕੀਦਾਰ ਆਇਆ, ਉਹਨਾਂ ਨੇ ਨਾ ਮਤਲਬ ਕਿ ਮੇਰੀ ਮਿਸਿਸ ਨੂੰ ਘਰੇ ਛੱਡ ਦਿੱਤਾ। ਤੇ ਮੈਂ ਸ਼ਾਮੀ ਨਾ ਉੱਥੋਂ ਦੇ ਜਿਹੜੇ ਪ੍ਰਧਾਨ ਨੇ ਜਾਂ ਮੋਹਤਵਾਰ ਬੰਦੇ ਨੇ ਨਾ, ਉਹਨਾਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਵੀਰੇ, ਇਸ ਤਰ੍ਹਾਂ ਹੈ ਵੀ ਇਹਨਾਂ ਦਾ ਕੁੱਤਾ ਖੁੱਲ੍ਹਾ ਫਿਰਦਾ ਪਿਆ ਸੀ। ਮੈਂ ਕਿਹਾ ਵੀ ਜੇ ਅਚਾਨਕ ਯਾਰ ਵੱਢ ਜਾਂਦਾ ਕਿਸੇ ਨੂੰ, ਵੀ ਆਪਾਂ ਇਹਨਾਂ ਨੂੰ ਕਹੀਏ ਵੀ ਬੰਨ੍ਹ ਲਿਆ ਕਰੋ।
ਹਾਂ।
ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਵੀ ਇਹ ਮੈਂ ਇਹਨਾਂ ਨੂੰ ਉਹ- ਉਹਨਾਂ ਨੇ ਨਾ ਵਿੱਚੋਂ ਇੱਕ ਬੰਦੇ ਨੇ ਮੈਨੂੰ ਨੰਬਰ ਦੇ ਦਿੱਤਾ ਇਹਨਾਂ ਦਾ, ਕਹਿੰਦਾ ਵੀਰੇ ਤੁਸੀਂ ਫੋਨ ਤੇ ਹੀ ਗੱਲ ਕਰ ਲਓ, ਘਰੇ ਨਹੀਂ ਜਾਣਾ ਵਾ ਚੰਗਾ ਲੱਗਦਾ। ਮੈਂ ਇਹਨਾਂ ਨੂੰ ਫੋਨ ਤੇ ਗੱਲ ਕੀਤੀ, ਮੈਂ ਕਿਹਾ ਇਸ ਤਰ੍ਹਾਂ ਸਰਪੰਚ ਜੀ ਆਹ ਗੱਲ ਏ ਤੇ ਵੀ ਕੁੱਤਾ ਖੁੱਲ੍ਹਾ ਸੀ। ਕਹਿੰਦਾ ਕੁੱਤਾ ਕਿੱਥੇ ਫਿਰਦਾ ਪਿਆ ਸੀ? ਮੈਂ ਕਿਹਾ ਵੀਰੇ ਪਾਰਕ ਜਾਂ ਆਸੇ ਪਾਸੇ ਹੈਗਾ ਸੀ ਤੇ ਮੇਰੀ ਮਿਸਿਸ ਸੀ ਉੱਥੇ, ਤੇ ਮੈਂ ਕਿਹਾ ਪੈ ਨਾ ਜਾਵੇ ਉਹਨੂੰ, ਤੇ ਮੈਂ ਕਿਹਾ ਅਸੀਂ ਤਾਂ ਤੁਹਾਨੂੰ ਫੋਨ ਕੀਤਾ ਸੀ, ਮੈਂ ਬੰਨ੍ਹ ਲਿਆ ਕਰੋ। ਕਹਿੰਦਾ ਪ- ਪ- ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਅਹ ਅਸੀਂ ਧਿਆਨ ਰੱਖਾਂਗੇ। ਇੰਨਾ ਕੁ ਕਹਿ ਕੇ ਇਹਨਾਂ ਨੂੰ ਬੰਦ ਕਰਤਾ। ਉਦੋਂ ਬਾਅਦ ਘੰਟੇ ਕੁ ਬਾਅਦ ਮੈਨੂੰ ਦੁਬਾਰਾ ਫੋਨ ਆਇਆ ਇਹਦਾ, ਕਹਿੰਦਾ ਭਾਜੀ ਪਹਿਲਾਂ ਨਾ ਚੰਗੀ ਤਰ੍ਹਾਂ ਇਨਫੋਰਮੇਸ਼ਨ ਲੈ ਲਿਆ ਕਰੋ, ਤੇ ਕੁੱਤਾ ਤਾਂ ਜਿਹੜਾ ਹੈਗਾ ਸੀ ਨਾ ਸਾਡਾ, ਉਹਦਾ ਗਾਰਡਨ ਵਿੱਚ ਹੈਗਾ ਸੀ, ਉਹਦਾ ਗਲੀ ਤੇ ਆਏ ਨਹੀਂ। ਮੈਂ ਕਿਹਾ ਵੀਰੇ ਯਾਰ ਗਾਰਡਨ ਵਿੱਚ ਜਾਨਵਰ ਹੀ ਹੁੰਦਾ, ਪਤਾ ਥੋੜਾ ਲੱਗਦਾ ਵੀ ਕਿੱਥੋਂ ਅ, ਆ ਜਾਏਗਾ ਉਹ। ਤੇ ਅ, ਕਹਿੰਦਾ ਫਿਰ ਮੈਨੂੰ ਗਾਲਾਂ ਕੱਢਣ ਲੱਗ ਪਿਆ, ਮੈਨੂੰ ਅਪਸ਼ਬਦ ਬੋਲਣ ਲੱਗ ਪਿਆ, ਮੈਨੂੰ ਜਾਤੀ ਸ਼ਬਦ ਬੋਲਣ ਲੱਗ ਪਿਆ ਇਹ ਵੀ ਚੂੜੇ ਜਮਾਰ ਤੁਸੀਂ ਹੁੰਦੇ ਕੌਣ ਜੇ ਤੁਸੀਂ ਇਹ ਬੋਲਣ ਵਾਸਤੇ। ਮੈਨੂੰ ਗਾਲਾਂ ਗੂਲਾਂ ਕੱਢੀਆਂ ਇਹਨੇ ਤੇ ਮੈਂ ਜਿਵੇਂ ਅੱਗੋਂ ਗਾਲਾਂ ਕੱਢੀਆਂ, ਅੱਗੋਂ ਮੈਂ ਵੀ ਗਾਲਾਂ ਕੱਢ ਦਿੱਤੀਆਂ। ਇਸ ਤੋਂ ਬਾਅਦ ਕਹਿੰਦਾ ਤੂੰ ਇੱਥੇ ਰੁਕ, ਮੈਂ ਆਨਾ ਪਿਆ ਬੰਦੇ ਲੈ ਕੇ। ਆਹ ਗੱਲ ਹੋਈ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਇਹ ਉਹ ਬੋਲੇ ਬੁੱਲੇ ਨੇ, ਮੈਂ ਉਹ ਪ੍ਰਧਾਨ ਜੀ ਕੋਲ ਚਲਾ ਗਿਆ ਵਾਂ ਵੀ ਉਹਨਾਂ ਨੂੰ ਬੁਲਾਉਣ ਫਿਰ ਦੁਬਾਰਾ ਵੀ ਤੁਸੀਂ ਆ ਭਈ ਗੱਲ ਸੁਣੋ ਸਾਡੀ ਆ ਕੇ। ਉਹਨਾਂ ਨੂੰ ਇਹ ਇਹ ਮੇਰੇ ਭਰਾਵਾਂ ਨਾਲ ਲੜਨ ਲੱਗ ਪਿਆ ਤੇ ਇਹਨਾਂ ਨੇ ਗੋਲੀ ਚਲਾ ਦਿੱਤੀ।
ਕਿੰਨੇ ਜ਼ਖਮੀ ਹੋਏ?
ਮੇਰੇ ਬ੍ਰਦਰ ਤੇ ਲੱਗੀ ਗੋਲੀ।
ਕਿਹੜੀ ਕਲੋਨੀ ਦਾ ਮਾਮਲਾ ਹੈ?
ਇਹ ਗਣੇਸ਼ ਕਲੋਨੀ ਹੈ।
ਦੂਜੇ ਲੋਕ ਹੈ ਕੌਣ ਹੈ ਉਹ?
ਉਹ ਅਹ, ਮੈਨੂੰ ਪ- ਪਤਾ ਦੇਣਗੇ ਜਰਨਲ ਹੀ ਨੇ, ਮੈਨੂੰ ਕਲੀਅਰ ਨਹੀਂ ਹੈਗਾ ਵੀ ਕੌਣ ਨੇ ਉਹ।
ਆਂਢ ਗੁਆਂਢ 'ਚ ਹੀ?
ਉਹਨਾਂ ਮੁੰਡੇ ਦਾ ਨਾਮ ਪ੍ਰਿੰਸ ਹੈ।
ਮਤਲਬ ਆਂਢ ਗੁਆਂਢ 'ਚ ਹੀ ਹੈ ਰਹਿੰਦੇ?
ਹਾਂ ਬਿਲਕੁਲ, ਸਾਡੇ ਕੋਠੀ ਦੇ ਸਾਹਮਣੇ ਵਿੱਚ ਪਾਰਕ ਹੈ।
ਅੱਛਾ ਅੱਛਾ।
ਹਾਂ।
ਹੈਗਾ ਜਿਹੜਾ ਤੁਸੀਂ ਇੱਥੇ ਆਏ?
ਇਹ ਅੱਜ ਉੱਥੇ ਜਿਹੜੀ ਕਲੋਨੀ ਦੇ ਵਿੱਚ ਇਹ ਵੀ ਉੱਥੇ ਮੌਕੇ ਤੇ ਖੜੇ ਸੀ, ਉਹ ਨਾਲ ਹੀ ਇਹਨਾਂ ਦਾ ਗੁਆਂਢੀ ਕੁੱਤਾ ਲੈ ਕੇ ਆਇਆ। ਕੁੱਤੇ ਪਿੱਛੇ ਇਹਨਾਂ ਦਾ ਝਗੜਾ ਹੋ ਗਿਆ, ਜਿੱਥੇ ਇਹ ਕਹਿੰਦੇ ਆ ਵੀ ਸਾਡੇ ਉੱਥੇ ਉਹਨੇ ਗੋਲੀ ਮਤਲਬ ਚਲਾਈ ਹੈ, ਜੋ ਇਹਦੇ ਜਿਹੜਾ ਮਜ਼ਰੂਬ ਹੈ ਇਹਦੇ ਸੱਜੇ ਡੋਲੇ 'ਚ ਲੱਗੀ ਹੈ। ਡਾਕਟਰ ਸਾਹਿਬ ਮਲਮ ਪੱਟੀ ਕਰ ਰਹੇ ਆ, ਉਸ ਤੋਂ ਬਾਅਦ ਉਹਦਾ ਬਿਆਨ ਲੱਗ ਕੇ ਜਿਹੜੀ ਆ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਭਾਜੀ, ਗੋਲੀ ਅ, ਲ- ਅ, ਲੱਗ- ਵਿੱਚ ਹੈ ਕਿ ਨਿਕਲ ਗਈ ਇਹਦੇ ਚੋਂ?
ਇੱਕ ਹੀ ਜ਼ਖਮੀ ਹੈ ਜੀ?
ਇਹਦੇ ਬਾਰੇ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ ਜੀ।
ਸਰ, ਇੱਕ ਹੀ ਜ਼ਖਮੀ ਹੈ ਜੀ?
ਇੱਕ ਹੀ ਜ਼ਖਮੀ ਹੈ ਜੀ।
ਠੀਕ।